ਟਾਈਮ ਸਵੇਰ ਦਾ ਚਾਰ ਪਚਵੰਜਾ ਤੇ ਮੋਟਰਸਾਈਕਲਾਂ ਦੀ ਦੁੱਗ ਦੁੱਗ ਦੱਸਦੀ ਹੈ ਵੀ ਮੁੰਡੇ ਤਿਆਰ ਆ ਭਾਈ। ਪ੍ਰੋ ਰਾਈਡਰ ਵੀ ਤਿਆਰ ਹੋ ਗਏ ਆ, ਹੈਲਮਟ ਹੁਲਮਟ ਲੈ ਲਏ ਆ ਤੇ ਹੁਣ ਆਪਣੀ ਤਿਆਰੀ ਹੈ ਇਦੋਂ ਅੱਗੇ ਦੀ। ਰਾਤ ਸਵਖਤੇ ਸੌਂ ਗਏ ਸੀ ਤੇ ਸਵੇਰ ਉੱਠ ਕੇ ਜਲਦੀ ਤੇ ਹੁਣ ਆਪਾਂ ਚੱਲਦੇ ਹੈਗੇ ਆ ਜੀ ਲੇਹ ਵਾਲੇ ਪਾਸੇ ਨੂੰ। ਸਫ਼ਰ ਠੰਡਾ ਵੀ ਹੋਊਗਾ ਤੇ ਸਫ਼ਰ ਥੋੜ੍ਹਾ ਜਿਹਾ ਟਫ ਵੀ ਹੋਊਗਾ ਹੁਣ, ਕਿਉਂਕਿ ਚੜ੍ਹਾਈ ਆ ਜਾਂਦੀ ਹੈ ਤੇ ਦਰਾਸ ਜਿਹੜਾ ਇਲਾਕਾ ਉਹ ਸਭ ਤੋਂ ਕੋਲਡੈਸਟ ਇਲਾਕਾ ਹੈ ਵਰਲਡ ਦਾ ਦੂਜੇ ਨੰਬਰ ਦਾ, ਉਹ ਕ੍ਰੋਸ ਕਰਨਾ ਆਪਾਂ ਤੇ ਕਾਰਗਿਲ ਰੁਕਣਾ ਜਾ ਕੇ। ਜਲਦੀ ਚੱਲਣ ਦਾ ਇਹ ਸੁੱਖ ਹੁੰਦਾ ਵੀ ਤੁਸੀਂ ਆਪਦੀ ਮੰਜ਼ਿਲ 'ਤੇ ਜਿਹੜਾ ਹੈਗਾ ਉਹ ਸੋਹਣੇ ਤਰੀਕੇ ਨਾਲ ਪਹੁੰਚਦੇ ਹੋ। ਕੋਈ ਟ੍ਰੈਫਿਕ ਨਹੀਂ ਮਿਲਿਆ ਸਾਨੂੰ। ਸੱਤ ਵਜੇ ਅਸੀਂ ਸੋਨਮਰਗ ਖੜ੍ਹੇ ਹਾਂ ਤੇ ਸੋਨਮਰਗ 'ਚ ਮੁੰਡੇ ਕਹਿੰਦੇ ਠੰਡ ਲੱਗ ਰਹੀ ਹੈ ਤੇ ਠੰਡ ਤੋਂ ਬਾਅਦ ਕਹਿੰਦੇ ਹੁਣ ਪਰੌਂਠੇ ਖਾਣੇ ਆ। ਪਰੌਂਠੇ ਖਾਵਾਂਗੇ ਇੱਥੋਂ ਤੇ ਬਸ ਪੰਦਰਾਂ ਕੁ ਮਿੰਟਾਂ 'ਚ ਅਸੀਂ ਚੱਲਦੇ ਹਾਂ। ਸੋਨਮਰਗ ਸਾਰਾ ਹੀ ਖਾਲੀ ਪਿਆ ਇੱਕ ਵਾਰੀ, ਜਿਹੜੇ ਟੂਰਿਸਟ ਆ ਉਹ ਸੁੱਤੇ ਪਏ ਆ। ਅਸੀਂ ਜਿਹੜੇ ਹੈਗੇ ਆ ਹੋਟਲ ਜਾ ਕੇ ਇੱਥੇ ਰੋਟੀ ਲਾਉਣੀ। ਹੁਣ ਇੱਕ ਇੱਕ ਲੇਅਰ ਹੋਰ ਪਾਉਣੀ ਪੈਣੀ ਹੈ ਕੱਪੜਿਆਂ ਦੀ ਕਿਉਂਕਿ ਠੰਡ ਹੋ ਗਈ ਹੈ। ਪਰੌਂਠੇ ਆਪਾਂ ਛਕ ਲਏ ਆ ਤੇ ਤਿਆਰੀ ਕਰ ਲਈ ਆ ਹੁਣ। ਇੱਕ ਇੱਕ ਲੇਅਰ ਜਿਹੜੀ ਹੈਗੀ ਕੱਪੜਿਆਂ ਦੀ ਹੋਰ ਪਾ ਲਈ ਆ ਤੇ ਧੁੱਪ ਨਿਕਲ ਆਈ ਆ। ਪਰ ਜਿਹੜਾ ਜ਼ੋਜ਼ੀਲਾ ਹੈਗਾ ਉੱਥੇ ਬਰਫ਼ ਹੁੰਦੀ ਹੈ ਤੇ ਬਰਫ਼ ਹੋਣ ਕਰਕੇ ਠੰਡ ਹੋ ਜਾਂਦੀ ਹੈ। ਸੋ ਇਸ ਕਰਕੇ ਪਹਿਲਾਂ ਹੀ ਆਪਦਾ ਬੰਦੋਬਸਤ ਰੱਖਣਾ ਚਾਹੀਦਾ। ਸਫ਼ਰ ਦੇ ਵਿੱਚ ਬਿਮਾਰ ਹੋਣਾ ਸਭ ਤੋਂ ਵੱਡੀ ਤਕਲੀਫ ਹੁੰਦੀ ਹੈ। ਸੋਨਮਰਗ ਤੋਂ ਪਰੌਂਠੇ ਪਰੌਂਠੇ ਛਕ ਕੇ ਅਸੀਂ ਚਾਲੇ ਪਾਤੇ ਆ ਜ਼ੋਜ਼ੀਲਾ ਵੱਲ। ਅਤੇ ਟਰੈਕਿੰਗ ਵਾਲੇ ਜਿਹੜੇ ਇੱਛਾ ਰੱਖਦੇ ਟਰੈਕਿੰਗ ਕਰਨ ਦੀ, ਉਹਨਾਂ ਨੂੰ ਦੱਸਣਾ ਬਣਦਾ ਵੀ ਸੋਨਮਰਗ ਤੋਂ ਇੱਕ ਥੇਜਾਵਸ ਗਲੇਸ਼ੀਅਰ ਹੈ, ਜਿਹੜਾ ਟਰੈਕ ਆ ਉਹ ਪਹਿਲਗਾਮ ਵਿੱਚ ਅੜੂ ਵੈਲੀ ਦੇ ਵਿੱਚ ਉਤਾਰ ਦਿੰਦਾ ਜਾ ਕੇ। ਸੋ ਪਹਿਲਗਾਮ ਤੋਂ ਅੱਗੇ ਪਹਿਲਾ ਦਰਰਾ ਜਿਹੜਾ ਹੈਗਾ ਉਹ ਜ਼ੋਜ਼ੀਲਾ ਮਿਲਦਾ। ਅਤੇ ਅੱਜ ਦਰਰਿਆਂ ਦੇ ਕੋਲੇ ਇਹਨਾਂ ਨੇ ਹੁਣ ਇੰਟਰਲੋਕ ਟਾਇਲ ਵਾਲੀਆਂ ਪੱਕੀਆਂ ਸੀਮੈਂਟਡ ਜਿਹੀਆਂ ਉਹ ਬਣਾਤੀਆਂ ਹੈਗੀਆਂ। ਇੱਕ ਗੱਲ ਹੋਰ ਇੱਥੇ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਅਮਰਨਾਥ ਯਾਤਰਾ ਹੈ ਉਹ ਕਸ਼ਮੀਰ 'ਚ ਸ਼ੁਰੂ ਹੁੰਦੀ ਹੈ। ਇੱਕ ਤਾਂ ਪਹਿਲਗਾਮ ਕੋਲੇ ਚੰਦਨਵਾੜੀ ਹੈ, ਇੱਕ ਉੱਥੋਂ ਸ਼ੁਰੂ ਹੁੰਦੀ ਹੈ, ਇੱਕ ਸੋਨਮਰਗ ਤੋਂ ਅੱਗੇ ਕਾਰਗਿਲ ਰੋਡ ਤੋਂ ਸੱਜੇ ਪਾਸੇ ਰਾਹ ਪੜਦਾ ਹੈ ਬਾਲਟਾਲ ਨੂੰ, ਉੱਥੋਂ ਵੀ ਅਮਰਨਾਥ ਯਾਤਰਾ ਸ਼ੁਰੂ ਹੁੰਦੀ ਹੈ। ਸੋ ਦੋ ਥਾਵਾਂ ਤੋਂ ਅਮਰਨਾਥ ਦੀ ਯਾਤਰਾ ਸ਼ੁਰੂ ਕੀਤੀ ਜਾਂਦੀ ਹੈ। ਅਤੇ ਜ਼ੋਜ਼ੀਲਾ ਨੂੰ ਸਭ ਤੋਂ ਔਖਾ ਜਿਹੜਾ ਪਾਸ ਹੈ ਇਸ ਕਰਕੇ ਮੰਨਿਆ ਜਾਂਦਾ ਕਿਉਂਕਿ ਇਹਦੇ ਇੱਕ ਪਾਸੇ ਤੁਹਾਡੇ ਡੂੰਘੀ ਖੱਡ ਚੱਲਦੀ ਹੈ, ਠੀਕ ਹੈ, ਇੱਕ ਪਾਸੇ ਜਿਹੜੇ ਹੈਗੇ ਉੱਚੇ ਉੱਚੇ ਚਟਾਨਾਂ ਵਾਲੇ ਪਹਾੜ ਚੱਲਦੇ ਆ। ਅਤੇ ਮੀਂਹਾਂ ਅਤੇ ਬਰਫ਼ਾਂ ਦੇ ਦਿਨਾਂ ਵਿੱਚ ਇਹ ਰਸਤਾ ਹੋਰ ਵੀ ਖਤਰਨਾਕ ਹੋ ਜਾਂਦਾ ਕਿਉਂਕਿ ਤਿਲਕਣ ਹੁੰਦੀ ਹੈ, ਬਰਫ਼ ਹੁੰਦੀ ਹੈ ਅਤੇ ਗੱਡੀਆਂ ਦੀ ਜਿਹੜੀ ਆਵਾਜਾਈ ਆ ਉਵੇਂ ਚੱਲਦੀ ਰਹਿੰਦੀ ਹੈ। ਸੋ ਜ਼ੋਜ਼ੀਲਾ ਗਿਆਰਾਂ ਹਜ਼ਾਰ ਸਮਥਿੰਗ ਦੀ ਉਚਾਈ 'ਤੇ ਹੈ। ਅਤੇ ਸਵੇਰੇ ਆਉਣ ਨਾਲ ਸਾਨੂੰ ਜਿਹੜਾ ਹੈਗਾ ਆਹ ਆਮ ਹੀ ਬੱਕਰਵਾਲ ਅਤੇ ਗੁੱਜਰ ਹੈ ਉਹ ਦਿਖਾਈ ਦਿੱਤੇ ਆਪਦੇ ਮਾਲ ਨੂੰ ਚਾਰਨ ਵਾਸਤੇ ਲਿਜਾਂਦੇ ਹੋਏ। ਸੁਬਾਹ ਠੰਡ ਜ਼ਿਆਦਾ ਸੀ, ਇਸ ਕਰਕੇ ਪਿੱਛੇ ਵੀਡੀਓ ਨਹੀਂ ਬਣਾਈ ਅਤੇ ਹੁਣ ਥੋੜ੍ਹੀ ਐਨਰਜੀ ਮਿਲ ਗਈ ਹੈ। ਆਹ ਆ ਗਿਆ ਜੀ ਜ਼ੋਜ਼ੀਲਾ ਦਾ ਜਿਹੜਾ ਹੈਗਾ ਫਨ ਐਕਟੀਵਿਟੀ ਪੁਆਇੰਟ ਆ ਗਿਆ। ਇੱਥੇ ਮੈਗੀ ਮੂਗੀ ਪਰੌਂਠਿਆਂ ਪਰੂੰਠਿਆਂ ਦੀਆਂ ਦੁਕਾਨਾਂ ਤੁਹਾਨੂੰ ਆਮ ਮਿਲ ਜਾਣਗੀਆਂ।
ਬਰਫ਼ ਨਾਲ ਢਕਿਆ ਸੀ ਪਿਛਲੀ ਵਾਰ ਜਦੋਂ ਆਏ ਸੀਗੇ, ਪਰ ਹੁਣ ਇਹ ਬਰਫ਼ਾਂ ਤੋਂ ਸੱਖਣਾ ਹੈ ਕਿਉਂਕਿ ਬਰਫ਼ ਘੱਟ ਪਈ ਹੈ ਅਤੇ ਅਸੀਂ ਥੋੜ੍ਹਾ ਲੇਟ ਵੀ ਹੈ। ਗਿਆਰਾਂ ਹਜ਼ਾਰ ਛੇ ਸੌ ਉਣੰਜਾ ਫਿੱਟ ਦੀ ਉਚਾਈ 'ਤੇ ਆਪਾਂ ਖੜ੍ਹੇ ਹਾਂ ਜ਼ੋਜ਼ੀਲਾ ਪਾਸ। ਜ਼ੋਜ਼ੀਲਾ ਪਾਸ ਹੈਗਾ ਜੀ ਸ਼੍ਰੀਨਗਰ ਤੋਂ ਲਗਭਗ ਅਠਾਨਵੇਂ ਕਿਲੋਮੀਟਰ ਅਤੇ ਅੱਧਾ ਰਸਤਾ ਆਪਾਂ ਕਰ ਲਿਆ। ਅਤੇ ਟਾਈਮ ਰੱਬ ਤੁਹਾਡਾ ਭਲਾ ਕਰੇ ਹੋ ਗਿਆ ਹੈਗਾ ਨੌ ਵਜੇ ਦਾ, ਨੌ ਵੱਜ ਗਏ ਹੈ ਅਤੇ ਸਾਨੂੰ ਕਾਰਗਿਲ ਜਾਂਦੇ ਜਾਂਦੇ ਨੂੰ ਮੇਰੇ ਹਿਸਾਬ ਨਾਲ ਗਿਆਰਾਂ ਵੱਜ ਜਾਣਗੇ।
ਨੌ ਵੱਜ ਗਏ।
ਸੋ ਜ਼ੋਜ਼ੀਲਾ ਦੀ ਜਿਹੜੀ ਬਰਫ਼ ਹੈ ਉਹ ਪਿਘਲ ਰਹੀ ਹੈ ਅਤੇ ਜਿਹੜੇ ਦਰਸ਼ਕ ਹੈ, ਸੈਲਾਨੀ ਹੈ, ਉਹ ਪਹੁੰਚ ਰਹੇ ਇੱਥੇ। ਅਤੇ ਪਹਿਲੀ ਜਦੋਂ ਪਿਛਲੀ ਵਾਰ ਆਏ ਸੀਗੇ ਉਦੋਂ ਆਹ ਬਰਫ਼ ਪੂਰਾ ਢਕਿਆ ਹੋਇਆ ਸੀ, ਦਿਖਾਉਂਦਾ ਮੈਂ। ਜਦੋਂ ਪਿਛਲੀ ਵਾਰ ਜਦੋਂ ਪਿਛਲੀ ਵਾਰ ਆਏ ਸੀ ਆਪਾਂ ਤਾਂ ਸਾਰਾ ਢਕਿਆ ਹੋਇਆ ਸੀ ਬਰਫ਼ ਨਾਲ ਅਤੇ ਸਨੋ ਹੀ ਸਨੋ ਸੀ। ਹੁਣ ਸਾਰੀ ਜਿਹੜੀ ਸਨੋ ਆ ਉਹ ਪਿਘਲ ਗਈ ਹੈ ਕਿਉਂਕਿ ਦਸ ਪੰਦਰਾਂ ਦਿਨ ਲੇਟ ਆ ਆਪਾਂ, ਪਰ ਫਿਰ ਵੀ ਜ਼ੋਜ਼ੀਲਾ ਜਿਹੜੀ ਸੁੰਦਰਤਾ ਹੈ ਉਹ ਵਾਕਈ ਕਮਾਲ ਦੀ ਹੈ। ਅਤੇ ਸੜਕ ਹੈ ਜਿਹੜੀ ਉਹ ਵੀ ਨਜ਼ਾਰਾ ਦਿੰਦੀ ਹੈ, ਮੋਟਰਸਾਈਕਲ ਦਾ ਅਤੇ ਬੰਦੇ ਦਾ ਵੀ ਪਤਾ ਲੱਗਦਾ। ਠੀਕ ਹੈ ਜੀ, ਚੱਲੀਏ ਬਈ ਹਰਮਨ ਫਿਰ ਆਪਾਂ।
ਚਲੋ ਜੀ ਚਲੀਏ।
ਚਲੋ ਜੀ, ਗਿਆਰਾਂ ਹਜ਼ਾਰ ਛੇ ਸੌ ਉਣੰਜਾ ਨੂੰ ਚੱਲੀਏ ਅੱਗੇ।
ਉਹ ਐਨਕ ਰਹਿ ਗਈ ਜੀ ਕਿਸੇ ਦੀ।
ਉਹ ਐਨਕ ਭੁੱਲ ਗਿਆ ਵੀਰ ਕੋਈ ਫੋਟੋ ਕਰਾਉਂਦਾ ਕਰਾਉਂਦਾ ਤੁਹਾਡੇ ਵਾਂਗੂ ਹਨਾ।
ਹਾਂ, ਮੇਰੇ ਵਾਂਗੂ।
ਕੱਲ੍ਹ ਚਲੋ ਕੱਲ੍ਹ ਭੁੱਲੇ ਸੀ ਤੁਸੀਂ, ਹੋਰ ਮੈਂ ਰੱਖਿਆ ਹੋਇਆ ਸੀਗਾ।
ਮੈਂ ਭੁੱਲਿਆ ਸੀ, ਮੈਂ ਭੁੱਲਿਆ ਸੀ। ਮੈਂ ਮੇਰਾ ਵਲੌਗ ਵੇਖਣ ਲੋਕੀ ਸੱਚ ਪਤਾ ਲੱਗੂ।
ਤੁਸੀਂ ਜਦੋਂ ਨੂੰ ਬਲੌਗ ਪਾਉਣਾ ਸੀ ਉਦੋਂ ਕਹਾਣੀ ਛੇੜ ਦੇਣੀ ਹੈ, ਅਸੀਂ ਤਾਂ ਪਾ ਦੇਣੀ ਹੈ।
ਇਹ ਗਲਤ ਗੱਲ ਹੈ। ਮੈਂ ਮੈਂ ਤੁਹਾਨੂੰ ਐਨਕ ਦਿੱਤੀ ਸੀ। ਹਾਂ, ਤੁਹਾਨੂੰ ਦਿੱਤੀ ਸੀ
ਮੈਨੂੰ ਦਿੱਤੀ ਸੀ, ਮੈਂ ਉੱਥੇ ਰੱਖੀ ਸੀ, ਮੈਂ ਤੁਹਾਨੂੰ ਕਿਹਾ ਸੀ ਪਈ ਆ ਐਨਕ ਪਈ ਹੈ।
ਨਾ, ਮੈਨੂੰ ਕੋਈ ਨਹੀਂ ਦੱਸਿਆ ਤੁਸੀਂ। ਤੁਸੀਂ ਚੁੱਪਚਾਪ ਰੱਖ ਕੇ ਆ ਗਏ, ਜਿਹੜਾ ਫਿਰ ਮੇਰਾ ਦਾ।
ਠੀਕ ਹੈ। Fearless fifty-five, the daring do seven six two, always victorious Vijayak।
ਇਹ ਸੱਤ ਸੌ ਬਾਹਠ ਕੀ ਹੈ?
ਇਹ ਇਹਨਾਂ ਦੀ ਬਟਾਲੀਅਨ ਆ ਬਾਬਾ ਜੀ ਕੋਈ, ਇਹਨਾਂ ਦੀ ਹੋਊਗੀ।
ਅੱਛਾ ਬਟਾ ਅੱਛਾ ਠੀਕ ਹੈ, ਠੀਕ ਹੈ।
ਹਾਂ, ਆਰਮੀ ਉਹਨਾਂ ਦੀ, ਹਾਂ ਬਸ ਹਾਂ ਇਹੀ ਹੋਊਗਾ, ਬਾਕੀ ਮੈਨੂੰ ਬਾਹਲਾ ਪਤਾ ਨਹੀਂ ਇਹਦੇ ਬਾਰੇ।
ਜਿਹੜੀ ਆਰਮੀ ਜਾਂ ਜਿਹਦੀ ਬਟਾਲੀਅਨ ਬਟਾਲੀਅਨ ਥੱਲੇ ਹੋਊਗਾ ਏਰੀਆ ਨਾ। ਅੱਛਾ।
ਅਤੇ ਆਪਾਂ ਐਵੇਂ ਕਹਿ ਦਈਏ ਲੋਕਾਂ ਨੂੰ ਦੱਸ ਦਈਏ, ਉਹ ਕਹਿਣਗੇ ਕਿਉਂ ਯਾਰ ਐਵੇਂ ਤੁਸੀਂ ਇਤਿਹਾਸ ਦੀ ਉਹ ਕੀਤੀ ਹੈ। ਠੀਕ ਹੈ ਜੀ। ਜ਼ੋਜ਼ੀਲਾ ਲੰਘ ਕੇ ਸਾਡੇ ਨਾਲ ਨਾਲ ਖੱਬੇ ਪਾਸੇ ਇੱਕ ਪਾਣੀ ਦਾ ਵਹਾਅ ਵਹਿੰਦਾ ਅਤੇ ਜ਼ੋਜ਼ੀਲਾ ਤੋਂ ਅੱਗੇ ਇੱਕ ਗੁੰਮਰੀ ਨਾਂ ਦਾ ਪਿੰਡ ਆਉਂਦਾ ਅਤੇ ਗੁੰਮਰੀ ਤੋਂ ਅੱਗੇ ਮੁਗਲਪੁਰਾ ਦਾ ਪੁਲ ਲੰਘ ਕੇ ਪੁਲਿਸ ਚੈੱਕ ਪੋਸਟ ਆਉਂਦੀ ਹੈ, ਜਿੱਥੇ ਤੁਹਾਨੂੰ ਆਪਦੀ ਐਂਟਰੀ ਕਰਾਉਣੀ ਪੈਂਦੀ ਹੈ, ਭਾਈ ਕਿੱਧਰ ਨੂੰ ਜਾ ਰਹੇ ਹੋ ਅਤੇ ਕਿੱਧਰੋਂ ਆਏ ਹੋ, ਅਤੇ ਵਹੀਕਲ ਦਾ ਨੰਬਰ ਨੋਟ ਕਰਾਉਣਾ ਪੈਂਦਾ। ਖਾਸ ਕੋਈ ਇੱਥੇ ਸ਼ਨਾਖਤ ਨਹੀਂ ਹੁੰਦੀ ਗੀ, ਬਸ ਇੰਨਾ ਹੀ ਹੈ ਵੀ ਇਹਨਾਂ ਨੂੰ ਇਹ ਧਿਆਨ ਰੱਖਣਾ ਪੈਂਦਾ ਵੀ ਭਾਈ ਕਿਹੜਾ ਕਿਹੜਾ ਵਾਹਨ ਹੈ ਅਤੇ ਕਿਹੜਾ ਕਿਹੜਾ ਜਿਹੜਾ ਪਰਯਟਕ ਆ ਉਹ ਲੰਘ ਗਿਆ ਇੱਥੋਂ ਦੀ, ਕਿਉਂਕਿ ਜੇ ਕੋਈ ਲਾਪਤਾ ਹੋ ਜਾਂਦਾ ਜਾਂ ਰੱਬ ਨਾ ਕਰੇ ਕਿਸੇ ਨਾਲ ਕੋਈ ਭਾਣਾ ਵਾਪਰ ਜਾਂਦਾ ਤਾਂ ਉਹਨਾਂ ਕੋਲ ਇਹ ਰਿਕਾਰਡ ਜ਼ਰੂਰ ਹੁੰਦਾ। ਜ਼ੋਜ਼ੀਲਾ ਦਰਰੇ ਤੋਂ ਅੱਗੇ ਆ ਕੇ ਜਿਹੜੀ ਘਾਟੀ ਹੈ ਥੋੜ੍ਹੀ ਜਿਹੀ ਖੁੱਲ੍ਹ ਜਾਂਦੀ ਹੈ ਅਤੇ ਆਸੇ ਪਾਸੇ ਜਿਹੜੇ ਹੈਗੇ ਆ ਉਹ ਨਿੱਕੇ ਮੋਟੇ ਹੋਟਲ ਆਉਂਦੇ ਆ, ਖਾਣ ਪੀਣ ਦੇ ਢਾਬੇ ਆਉਂਦੇ ਆ ਅਤੇ ਪਹਾੜ ਆ ਜਿਹੜੇ ਉਹ ਹੁਣ ਦਰੱਖਤ ਆ ਜਿਹੜੇ ਦਰੱਖਤਾਂ ਤੋਂ ਰਹਿਤ ਹੋਣ ਲੱਗ ਗਏ ਹੈ। ਪੱਕੇ ਆ ਪਹਾੜ ਪਰ ਦਰੱਖਤਾਂ ਤੋਂ ਰਹਿਤ ਹੈ, ਕਿਉਂਕਿ ਹੁਣ ਜਿਵੇਂ ਜਿਵੇਂ ਅਸੀਂ ਉਚਾਈ ਨੂੰ ਜਾਵਾਂਗੇ ਤਾਂ ਦਰੱਖਤ ਘੱਟ ਜਾਣਗੇ ਅਤੇ ਦਰੱਖਤਾਂ ਦੇ ਘਟਣ ਦੇ ਨਾਲ ਜਿਹੜਾ ਆਕਸੀਜਨ ਦਾ ਦਬਾਅ ਉਹ ਵੀ ਘੱਟ ਜੂਗਾ, ਯਾਨੀ ਕਿ ਹਵਾ ਦਾ ਦਬਾਅ ਵੱਧਦਾ ਜਾਊਗਾ, ਆਕਸੀਜਨ ਦੀ ਮਾਤਰਾ ਉਹਦੇ ਵਿੱਚ ਘੱਟਦੀ ਜਾਊਗੀ। ਸਫ਼ਰ ਜਦੋਂ ਤੁਸੀਂ ਕਰਦੇ ਹੋ ਬਾਈਕ 'ਤੇ ਤਾਂ ਇਹ ਤੁਹਾਨੂੰ ਬਹੁਤ ਹੀ ਸੋਹਣਾ ਲੱਗਦਾ, ਕਿਉਂਕਿ ਕਾਰ ਦੀ ਜਿਹੜੀ ਆਪਾਂ ਕਹਿ ਦਈਏ ਵੀ ਘਾੜਤ ਹੈ ਜਾਂ ਬਣਾਵਟ ਆ, ਉਹ ਇਸ ਤਰ੍ਹਾਂ ਦੀ ਹੈ ਵੀ ਤੁਹਾਨੂੰ ਹਵਾ ਨਹੀਂ ਉਹ ਤੁਹਾਡੇ 'ਤੇ ਮਹਿਸੂਸ ਹੋਣ ਦਿੰਦੀ ਪਿੰਡੇ 'ਤੇ। ਤਾਂ ਆਪਾਂ ਜਿਹੜਾ ਮੋਟਰਸਾਈਕਲ ਹੈ ਉਹਦੇ 'ਤੇ ਤੁਹਾਨੂੰ ਹਵਾ ਵੀ ਮਹਿਸੂਸ ਹੁੰਦੀ ਹੈ, ਤੁਹਾਨੂੰ ਸੁਗੰਧ ਵੀ ਆਉਂਦੀ ਹੈ ਹਵਾ ਦੇ ਆਸੇ ਪਾਸੇ ਪਹਾੜਾਂ ਦੀ, ਮੀਂਹ ਦੀ, ਸਾਰੇ ਕਾਸੇ ਦੀ, ਅਤੇ ਨਾਲ ਨਾਲ ਤੁਹਾਨੂੰ ਜਿਹੜਾ ਹੈਗਾ ਦ੍ਰਿਸ਼ ਦੇਖਣ ਦੀ ਜਿਹੜੀ ਹੈਗੀ ਹੈ ਜ਼ਿਆਦਾ ਵਿਜ਼ਨ ਮਿਲ ਜਾਂਦਾ, ਯਾਨੀ ਕਿ ਖੁ ਖੁੱਲ੍ਹਾ ਤੁਹਾਨੂੰ ਜ਼ਿਆਦਾ ਮਿਲਦਾ ਹੈਗਾ। ਸੋ ਇਸ ਤੋਂ ਅੱਗੇ ਸਾਡੀ ਚੈੱਕ ਪੋਸਟ 'ਤੇ ਸ਼ਨਾਖਤ ਹੋਊਗੀ, ਉਸ ਤੋਂ ਅੱਗੇ ਅਸੀਂ ਪਹੁੰਚਾਂਗੇ ਦਰਾਸ ਵੱਲ ਨੂੰ। ਅਤੇ ਮੇਰਾ ਇਹ ਪਹਿਲਾ ਤਜਰਬਾ ਹੈ ਬਾਈਕ ਦੇ ਉੱਪਰ ਲੇਹ ਦੇ ਆਉਣ ਦਾ, ਅਤੇ ਮੈਨੂੰ ਬਹੁਤ ਹੀ ਬਹੁਤ ਹੀ ਜ਼ਿਆਦਾ ਖੁਸ਼ ਲ ਖੁਸ਼ੀ ਮਿਲ ਰਹੀ ਹੈ, ਕਿਉਂਕਿ ਜਦੋਂ ਤੁਸੀਂ ਆਪ ਇਹਨਾਂ ਰਾਹਾਂ 'ਤੇ ਮੋਟਰਸਾਈਕਲ ਨੂੰ ਚਲਾ ਕੇ ਪਹੁੰਚਦੇ ਹੋ, ਨੀਲਾ ਨੀਲਾ ਅਸਮਾਨ ਹੈ ਸਾਹਮਣੇ, ਉੱਤੇ ਹਲਕੇ ਹਲਕੇ ਬੱਦਲ ਜਿਹੇ ਹੈ ਜਿਵੇਂ ਰੂੰ ਦੇ ਫੰਬੇ ਰੱਖੇ ਹੋਣ, ਅਤੇ ਆਸੇ ਪਾਸੇ ਜਿਹੜਾ ਹੈਗਾ ਪਹਾੜ ਹੈ ਖੁਸ਼ਕ ਜੇ ਅਤੇ ਰੇਤੇ ਦੇ ਭਰੇ ਜੇ ਜਾਂ ਪੱਥਰਾਂ ਦੇ ਭਰੇ ਜੇ। ਸੋ ਬਹੁਤ ਮਨ ਨੂੰ ਸਕੂਨ ਆਨੰਦ ਦਿੰਦਾ ਇਹ। ਅਤੇ ਆਹ ਆ ਗਿਆ ਜੀ ਦਰਾਸ। ਹੁਣ ਦਰਾਸ ਦੀ ਗੱਲ ਕਰੀਏ ਤਾਂ ਦਰਾਸ ਪਹਿਲਾਂ ਕਸ਼ਮੀਰ ਨਾਲ ਜੁੜਿਆ ਹੋਇਆ ਸੀ, ਪਰ ਇਹਨਾਂ ਨੇ ਹੁਣ ਉਹ ਲੇਹ ਲਦਾਖ ਨਾਲ ਜੋੜਤਾ ਜੀ। ਦੋ ਜ਼ਿਲ੍ਹੇ ਬਣਾਤੇ ਆ, ਕਾਰਗਿਲ ਅਤੇ ਲੇਹ, ਅਤੇ ਦਰਾਸ ਜਿਹੜਾ ਹੈਗਾ ਕਾਰਗਿਲ ਦੇ ਵਿੱਚ ਆ ਗਿਆ। ਅਤੇ ਦਰਾਸ ਦੀ ਗੱਲ ਕਰੀਏ ਤਾਂ ਇਹ ਦੂਜਾ ਸਭ ਤੋਂ ਠੰਡਾ ਥਾਂ ਹੈ ਜਿਹਨੂੰ ਮੰਨਿਆ ਜਾਂਦਾ। ਅਤੇ ਇੱਥੋਂ ਹੀ ਇੱਕ ਮੁਸ਼ਕਾ ਵੈਲੀ ਰਾਹੀਂ ਹੋ ਕੇ ਰਾਹ ਜਾਂਦਾ ਹੈ ਤਲੇਲ ਵਾਦੀ ਨੂੰ। ਤਲੇਲ ਵਾਦੀ ਜਿਹੜੀ ਆਪਾਂ ਪਿਛਲੇ ਸਾਲ ਗੁਰੇਜ ਗਏ ਸੀਗੇ, ਨਾਲ ਲੱਗਦੀ ਜਿਹੜੀ, ਜਿੱਥੇ ਬਿਲਕੁਲ ਜੱਦੀ ਪੁ ਪੁਸ਼ਤੀ ਤਲੇਲ ਲੋਕ ਰਹਿੰਦੇ ਆ। ਪਰ ਉਹ ਰਾਹ 'ਤੇ ਜਾਣ ਦੀ ਆਗਿਆ ਤੁਹਾਨੂੰ ਡਿਫੈਂਸ ਵਾਲਿਆਂ ਤੋਂ ਲੈਣੀ ਪੈਂਦੀ ਹੈ ਪਹਿਲਾਂ, ਜੇ ਤੁਹਾਡਾ ਕੋਈ ਜਾਣਕਾਰ ਹੈਗਾ ਵਿੱਚ, ਉਹ ਚੰਗੀ ਪਹੁੰਚ ਹੈ। ਅਤੇ ਦਰਾਸ ਦੀ ਗੱਲ ਕਰਾਂ ਤਾਂ ਦਰਾਸ ਬਸ ਐ ਸੜਕ ਦੇ ਆਸੇ ਪਾਸੇ 'ਤੇ ਵਸਿਆ ਇੱਕ ਛੋਟਾ ਜਿਹਾ ਪਿੰਡ ਹੈ ਅਤੇ ਛੋਟਾ ਜਿਹਾ ਕਸਬਾ ਵੀ ਕਹਿ ਸਕਦੇ ਹੋ, ਠੀਕ ਹੈ। ਆਵਾਜਾਈ ਦੇ ਸਾਧਨ ਤੁਹਾਨੂੰ ਇੱਥੋਂ ਕਾਫੀ ਮਿਲ ਜਾਂਦੇ ਹੈ ਅਤੇ ਰਹਿਣ ਨੂੰ ਹੋਟਲ ਵੀ ਮਿਲ ਜਾਂਦੇ ਹੈ ਅਤੇ ਖਾਣ ਪੀਣ ਦੀਆਂ ਵਸਤਾਂ ਵੀ ਮਿਲ ਜਾਂਦੀਆਂ। ਪਿਛਲੀ ਵਾਰ ਜਦੋਂ ਦਰਾਸ ਲੰਘ ਕੇ ਸੱਜੇ ਹੱਥ ਕੈਂਪਿੰਗ ਕੀਤੀ ਸੀ ਨਦੀ ਦੇ ਨਾਲ, ਤਾਂ ਉਹ ਵੀ ਅੱਜ ਕੱਲ੍ਹ ਯਾਦਾਂ ਜਿਹੜੀਆਂ ਹੈਗੀਆਂ ਤਾਜ਼ਾ ਹੋ ਰਹੀਆਂ ਹੁਣ। ਅਤੇ ਆਹ ਇੱਥੇ ਜੇ ਕਿਤੇ ਅਸੀਂ ਉਦੋਂ ਰੂਮ ਵੀ ਲਿਆ ਸੀ ਇੱਕ, ਵੀ ਰੂਮ ਦੇ ਵਿੱਚ ਵੀ ਰਹੇ ਸੀਗੇ ਕੁਛ ਲੋਕ ਸਾਡੇ, ਕੁਛ ਸਾਡੇ ਦੋਸਤ ਮਿੱਤਰ। ਅਤੇ ਮ ਮੁਸ਼ਕਾ ਵਾਦੀ ਦੀ ਗੱਲ ਕਰਦੇ ਸੀ ਆਪਾਂ, ਤਾਂ ਉਸ ਮੁਸ਼ਕਾਵਾਦੀ ਤੋਂ ਹੋ ਕੇ ਤੁਸੀਂ ਤਲੇਲ ਵਾਦੀ ਤੱਕ ਜਾ ਸਕਦੇ ਹੋ। ਸਾਰਾ ਏਰੀਆ ਇਹ ਡਿਫੈਂਸ ਦਾ ਏਰੀਆ, ਕਿਉਂਕਿ ਨਾਲ ਨਾਲ ਖੱਬੇ ਹੱਥ ਜਿਹੜਾ ਹੈਗਾ ਇਹਨਾਂ ਘਰਾਂ ਦੇ ਪਿਛਲੇ ਪਾਸੇ ਪਹਾੜਾਂ ਦੇ ਉੱਪਰ ਕੀ ਹੈਗਾ, ਉਹ ਪਾਕਿਸਤਾਨ ਦੀ ਹੱਦ ਹੈ। ਉਹ ਸਾਰਾ ਜਿਹੜਾ ਇਹ ਦਰਾਸ ਅਤੇ ਕਾਰਗਿਲ ਆ, ਉਹ ਪਾਕਿਸਤਾਨ ਦੇ ਨਾਲ ਲੱਗ ਜਾਂਦਾ। ਅਤੇ ਆਪਾਂ ਨੂੰ ਇੱਕ ਗੱਲ ਹੋਰ ਵੀ ਖਿਆਲ ਰੱਖਣਾ ਬਣਦਾ ਹੈ ਵੀ ਭਾਈ ਉਹੀ ਕਾਰਗਿਲ ਹੈ ਇਹ ਜਿੱਥੇ ਕਾਰਗਿਲ ਦੀ ਜੰਗ ਹੋਈ ਸੀਗੀ। ਕੀ ਗੱਲ ਬਣ ਗਈ? ਅੱਛਾ, ਮਿੱਤਰ ਸਾਡਾ ਕਦੇ ਕਦੇ ਖੜ੍ਹ ਜਾਂਦਾ, ਉਹਨੂੰ ਐਂ ਹੁੰਦਾ ਵੀ ਮੈਂ ਕੋਈ ਨਾ ਕੋਈ ਫੋਟੋ ਸਾਹਮਣੇ ਜਿਵੇਂ ਪਹਾੜ ਹੈ ਇਹਦੀ ਫੋਟੋ ਖਿੱਚ ਲਈ, ਜਾਂ ਸਾਹਮਣੇ ਹੋਰ ਕੋਈ ਦ੍ਰਿਸ਼ ਆ ਗਿਆ ਉਹਦੀ ਫੋਟੋ ਖਿੱਚ ਲੈਂਦਾ ਹੈਗਾ। ਇਹਨੂੰ ਫੋਟੋਗ੍ਰਾਫੀ ਦਾ ਸ਼ੌਂਕ ਆ ਮੁੰਡੇ ਨੂੰ ਅਤੇ ਚੰਗੀਆਂ ਫੋਟੋਆਂ ਖਿੱਚ ਲੈਂਦਾ ਹੈ। ਤਾਂ ਗੱਲ ਕਰ ਰਹੇ ਸੀ ਆਪਾਂ ਕਾਰਗਿਲ ਦੀ, ਹੈ ਨਾ। ਤਾਂ ਕਾਰਗਿਲ ਜਿਹੜਾ ਹੈਗਾ ਉਹ ਇੱਕ ਫੌਜੀ ਇਲਾਕਾ ਹੈ, ਉੱਥੇ ਲੜਾਈ ਵੀ ਹੋਈ ਸੀ ਡਾਗਰ ਹਿੱਲ ਦੀ, ਅਤੇ ਰਾਹ 'ਚ ਇੱਕ ਵਾਰ ਮੈਮੋਰੀਅਲ ਵੀ ਆਉਂਦਾ ਕਾਰਗਿਲ ਨਾਂ ਦੇ ਜਗ੍ਹਾ ਤੋਂ ਪਹਿਲਾਂ, ਦਰਾਸ ਤੋਂ ਲੰਘ ਕੇ ਕਾਰਗਿਲ ਵਾਰ ਮੈਮੋਰੀਅਲ।
ਅਤੇ ਸਾਰਾ ਕੁਝ ਦੇਖਣ ਵਾਲਾ ਹੈ ਅਤੇ ਕਾਰਗਲ ਆਪ ਵੀ ਸੋਹਣਾ ਹੈ, ਕਾਰਗਲ ਦੇਖਣ ਨੂੰ ਆਪ ਵੀ ਸੋਹਣਾ। ਖੈਰ ਮੈਂ ਤਾਂ ਪਹਿਲੀ ਵਾਰੀ ਵੇਖੂੰਗਾ ਕਾਰਗਲ ਵੀ ਕਿੱਦਾਂ ਦਾ ਹੈਗਾ, ਕਿਉਂਕਿ ਅਸੀਂ ਦਰਾਸ ਤੋਂ ਹੀ ਉਦੋਂ ਮੁੜ ਗਏ ਸੀਗੇ, ਦਰਾਸ ਤੋਂ ਮੁੜ ਕੇ ਗੁਰੇਜ਼ ਵੈਲੀ ਚਲੇ ਗਏ ਸੀ। ਜਦੋਂ ਤੁਸੀਂ ਘੁੰਮਣ ਆਉਂਦੇ ਹੋ ਤਾਂ ਇੱਕ ਚੀਜ਼ ਮਨ ਵਿੱਚ ਧਾਰ ਕੇ ਆਇਆ ਕਰੋ ਵੀ ਭਾਈ ਅਸੀਂ ਇਹ ਨਹੀਂ ਵੀ ਇੱਕ ਥਾਂ 'ਤੇ ਜਾ ਕੇ ਮੀਲ ਪੱਥਰ ਕੱਢਣਾ ਵੀ ਹਾਂ ਅਸੀਂ ਲੇਹ ਜਾ ਆਏ ਜੀ, ਅਸੀਂ ਕਾਰਗਲ ਜਾ ਆਏ। ਕਾਰਗਲ ਦੇ ਨਾਲ ਹੋਰ ਕਿੰਨੀਆਂ ਹੀ ਵਾਦੀਆਂ ਨੂੰ ਰਾਹ ਪਾੜਦੇ ਆ। ਅਤੇ ਆਸੇ ਪਾਸੇ ਦਾ ਜਿਹੜਾ ਹੁਣ ਝਾਕਾ ਤੁਹਾਨੂੰ ਦਿਖਾਉਂਦਾ ਮੈਂ, ਅਤੇ ਮੈਨੂੰ ਕਦੇ ਕਦੇ ਐਂ ਹੁੰਦਾ ਵੀ ਆਪ ਵੀ ਵੇਖ ਲਾਂ ਮੈਂ ਕਿਹੋ ਜਿਹਾ ਲੱਗਦਾ। ਅਤੇ ਚੰਗਾ ਮੈਂ ਨਿੰਜਾ ਹਥੌੜੀ ਬਣਿਆ ਹੋਇਆ, ਪਾ ਕੇ ਮਾਸਕ ਮੂਸਕ ਜਿਹਾ, ਕਿਉਂਕਿ ਹਵਾ ਨਹੀਂ ਲੱਗਣ ਦਿੰਦਾ ਗਾ, ਇਹ ਨਾਲ ਤੁਹਾਨੂੰ ਮਹਿਸੂਸ ਨਹੀਂ ਹੁੰਦਾ ਵੀ ਹਵਾ ਤੁਹਾਡੇ ਮੂੰਹ 'ਤੇ ਵੱਜਦੀ ਹੈ। ਚਲੋ ਭੁੱਖ ਲੱਗਿਆ ਜੀ ਹੁਣ। ਤਕਰੀਬਨ ਸੱਤ ਕੁ ਵਜੇ ਦੇ ਪਰੌਂਠੇ ਛਕੇ ਹੋਏ ਸੀਗੇ, ਇਸ ਕਰਕੇ ਸਾਨੂੰ ਹੁਣ ਭੁੱਖ ਲੱਗੀ ਸੀਗੀ। ਅਤੇ ਟਾਈਮ ਜਿਹੜਾ ਸੀਗਾ ਉਹ ਦੋ ਢਾਈ ਦਾ ਸੀਗਾ, ਪਰ ਹੁਣ ਰੋਟੀ ਖਾਣ ਨੂੰ ਮਨ ਨਹੀਂ ਕਰ ਰਿਹਾ ਸੀਗਾ, ਕਿਉਂਕਿ ਜਿਵੇਂ ਜਿਵੇਂ ਤੁਸੀਂ ਉਚਾਈ 'ਤੇ ਆ ਜਾਂਦੇ ਹੋ, ਤੁਹਾਡਾ ਜਿਹੜਾ ਮੈਟਾਬੋਲਿਜ਼ਮ ਹੈ, ਪਾਚਨ ਸ਼ਕਤੀ ਹੈ, ਉਹ ਹੌਲੀ ਹੌਲੀ ਘੱਟ ਜਾਂਦੀ ਹੈ ਜਾਂ ਗੜਬੜਾ ਜਾਂਦੀ ਕਹਿ ਦਈਏ। ਤੁਹਾਡਾ ਹਾਜ਼ਮਾ ਸਲੋਅ ਹੋ ਜਾਂਦਾ, ਕਿਉਂਕਿ ਸਰੀਰ ਨੂੰ ਜਿਹੜਾ ਹੈਗਾ ਆਕਸੀਜਨ ਦੀ ਪ੍ਰਾਪਤ ਕਰਨ ਦੇ ਵਿੱਚ ਜ਼ੋਰ ਲੱਗਿਆ ਹੁੰਦਾ। ਸੋ ਪਿੱਛੇ ਇੱਕ ਰੋਡ ਸਾਈਡ 'ਤੇ ਸਾਨੂੰ ਢਾਬਾ ਜਿਹਾ ਮਿਲਿਆ ਸੀ ਛੋਟਾ ਜਿਹਾ, ਮੁਸਲਮਾਨ ਵੀਰ ਦਾ ਸੀਗਾ, ਉਹਦੇ ਕੋਲੇ ਖੜ੍ਹ ਗਏ ਅਤੇ ਉਹਨੇ ਸਾਨੂੰ ਚਾਹ ਪਿਆਤੀ ਅਤੇ ਅਸੀਂ ਇਕੱਲੀ ਚਾਹ ਹੀ ਪੀਤੀ ਅਤੇ ਉਹਨਾਂ ਗੱਲਾਂ ਬਾਤਾਂ ਚੱਲ ਪਈਆਂ ਵੀ ਤੁਹਾਡੇ ਗਰਮੀ ਹੋ ਗਈ ਆ। ਉਹ ਕਹਿੰਦਾ ਕਹਾਂ ਗਰਮੀ, ਕਹਿੰਦਾ ਉਹ ਵਿਚਾਰਾ ਆਪਦਾ ਦੁੱਖ ਦੱਸਣ ਲੱਗ ਗਿਆ ਹੱਸਦਾ ਹੱਸਦਾ, ਕਹਿੰਦਾ ਵੀ ਅਜੇ ਤਾਂ ਠੰਡ ਹੀ ਨਹੀਂ ਜਾ ਰਹੀ ਸਾਡੇ ਤਾਂ, ਕਹਿੰਦਾ ਜੂਨ ਦਾ ਮਹੀਨਾ ਆਇਆ ਪਿਆ ਅਤੇ ਅਗਾਂਹ ਬਾਰਿਸ਼ਾਂ ਸ਼ੁਰੂ ਹੋ ਜਾਣਗੀਆਂ ਅਤੇ ਅਗਸਤ ਸਤੰਬਰ ਤੋਂ ਫੇਰ ਸਤੰਬਰ ਤੋਂ ਬਰਫ਼ ਪੈਣੀ ਸ਼ੁਰੂ ਹੋ ਜਾਂਦੀ, ਮਿਡ ਸਤੰਬਰ ਤੋਂ ਬਾਅਦ। ਸੋ ਆਪਾਂ ਨੂੰ ਲੱਗਦਾ ਵੀ ਜੂਨ ਦੇ ਵਿੱਚੋਂ ਅਸੀਂ ਘੁੰਮਣ ਆਏ ਹਾਂ ਅਤੇ ਠੰਡ ਆ ਯਾਰ ਅਤੇ ਬੜਾ ਵਧੀਆ ਕਰ ਰੱਖਿਆ। ਉਹ ਕਹਿੰਦਾ ਵੀ ਸਾਡੀ ਤਾਂ ਜਾਨ ਹੀ ਨਹੀਂ ਛੱਡਦੀ ਵਿੰਟਰ। ਸੋ ਉਸ ਤੋਂ ਅਸੀਂ ਚਾਹ ਚੂਹ ਪੀ ਕੇ ਵਿਦਾ ਲਈ, ਪਰ ਇੰਨੇ ਨੂੰ ਉਹਨੇ ਪੁੱਛ ਲਿਆ ਵੀ ਤੁਸੀਂ ਰੁਕਣਾ ਕਿੱਥੇ ਆ? ਅਸੀਂ ਆਖਿਆ ਵੀ ਰੁਕਣਾ ਅਸੀਂ ਕਾਰਗਲ ਹੈ। ਤਾਂ ਉਹਨੇ ਦੋ ਤਿੰਨ ਨੰਬਰ ਦੇ ਦਿੱਤੇ ਵੀ ਜੇ ਤੁਸੀਂ ਰੁਕਣਾ, ਨੁਬਰਾ ਦਾ ਵੀ ਦੇ ਦਿੱਤਾ ਇੱਕ ਨੰਬਰ ਗਾਂਹ, ਵੀ ਜੇ ਤੁਸੀਂ ਖੜ੍ਹਨਾ ਹੋਇਆ, ਗੱਲਬਾਤ ਕਰਨੀ ਹੋਈ ਤਾਂ ਤੁਸੀਂ ਇਹਨਾਂ ਲੋਕਾਂ ਨਾਲ ਗੱਲ ਕਰ ਲਿਓ ਅਤੇ ਰੁਕ ਜਿਓ ਅਤੇ ਉੱਥੇ ਤੁਸੀਂ ਰਹਿ ਸਕਦੇ ਹੋ। ਸੋ ਉਹਨੇ ਸਾਨੂੰ ਕੰਟੈਕਟ ਦੇ ਕੇ ਤੋਰਤਾ ਅਤੇ ਉਦੋਂ ਹੀ ਉੱਥੇ ਹਨੇਰੀ ਅਤੇ ਮੀਂਹ ਸ਼ੁਰੂ ਹੋ ਗਿਆ ਸੀ ਹੌਲੀ ਹੌਲੀ, ਪਰ ਅਸੀਂ ਆਪਦੇ ਮੋਟਰਸਾਈਕਲ ਜਿਹੜੇ ਭਜਾ ਕੇ ਉਸ ਮੀਂਹ ਅਤੇ ਹਨੇਰੀ ਤੋਂ ਕੱਢ ਲਿਆ। ਆਹ ਮੀਂਹ ਦੀਆਂ ਜਿਹੜੀਆਂ ਬੂੰਦਾਂ ਇਹ ਦਿਖਾਈ ਦੇ ਰਹੀਆਂ ਤੁਹਾਨੂੰ ਹਜੇ ਵੀ ਸ਼ੀਸ਼ਿਆਂ 'ਤੇ। ਸੋ ਇਹ ਕਾਰਗਲ ਦੇ ਬਾਜ਼ਾਰਾਂ 'ਚ ਪਹੁੰਚ ਗਏ ਹਾਂ। ਕਾਰਗਲ ਦੇ ਬਾਜ਼ਾਰ ਆ ਜਿਹੜੇ ਉਹ ਭੀੜੇ ਹੈ, ਤੰਗ ਹੈ ਅਤੇ ਉਹ ਅੱਗੇ ਜਿਹੜੀ ਗੱਡੀ ਜਾ ਰਹੀ ਹੈ ਆਪਣੇ ਮੋਟਰਸਾਈਕਲ 'ਤੇ, ਉਹ ਉਸੇ ਦੇ ਇੱਕ ਭਰਾ ਦੀ ਗੱਡੀ ਹੈ ਜਿਹੜਾ ਸਾਨੂੰ ਲੈਣ ਆਇਆ ਵਿਚਾਰਾ ਬਹੁਤ ਦੂਰ ਤੱਕ, ਦਸ ਕੁ ਮਿੰਟ ਤੱਕ। ਸੋ ਉਹ ਸਾਨੂੰ ਕਹਿੰਦਾ ਵੀ ਤੁਹਾਨੂੰ ਭਾਈਜਾਨ ਨੇ ਭੇਜਿਆ? ਮੈਂ ਕਿਹਾ ਹਾਂ, ਜਵਾਨ ਨੇ ਭੇਜਿਆ ਸਾਨੂੰ। ਉਹ ਕਹਿੰਦਾ ਮੇਰੇ ਮਗਰ ਮਗਰ ਆ ਜਾਓ। ਤਾਂ ਉਹ ਬਾਜ਼ਾਰਾਂ ਵਿੱਚ ਦੀ ਕੱਢਦਾ ਹੋਇਆ, ਭੀੜ ਭੜੱਕਿਆਂ ਵਿੱਚ ਦੀ ਕੱਢਦਾ ਸਾਨੂੰ ਲੈ ਕੇ ਜਾ ਰਿਹਾ ਹੁਣ। ਸੋ ਉਹਨੇ ਸਾਨੂੰ ਟਿਕਾਣਾ ਦੇਣਾ ਅੱਜ, ਦੇਖੋ ਕਿਵੇਂ ਦਾ ਟਿਕਾਣਾ ਦਿੰਦਾ। ਸਾਡੀ ਇੱਛਾ ਇਹ ਹੈ ਵੀ ਭਾਈ ਸਾਨੂੰ ਕੋਈ ਸਸਤਾ ਜਿਹਾ ਜਾਂ ਵਾਜਬ ਰੇਟ 'ਤੇ ਮਿਲ ਜੇ।
ਅਤੇ ਜੇ ਮਹਿੰਗਾ ਹੋਇਆ ਤਾਂ ਫਿਰ ਬਾਈ ਨੂੰ ਜਵਾਬ ਦੇ ਦਿਆਂਗੇ ਅਤੇ ਫਿਰ ਹੋਰ ਲੱਭ ਲਾਂਗੇ ਆਪਦਾ ਕੋਈ। ਅਤੇ ਘਰ ਵੇਖੇ ਇੱਥੇ, ਘਰ ਉਹੀ ਲੇਹ ਵਾਲੇ ਪੈਟਰਨ 'ਤੇ ਬਣੇ ਹੋਏ ਆ, ਜਾਂ ਆਪਾਂ ਕਹਿ ਦਈਏ ਵੀ ਜਿਵੇਂ ਪਿੱਛੇ ਦੇਖੇ ਸੀਗੇ, ਕੱਚੀਆਂ ਇੱਟਾਂ ਅਤੇ ਪੱਥਰਾਂ ਨੂੰ ਜੋੜ ਜੋੜ ਕੇ ਬਣੇ ਹੋਏ ਆ। ਅਤੇ ਟਰੈਫਿਕ ਵੀ ਇਹਨਾਂ ਨੇ ਬੜੇ ਵਧੀਆ ਢੰਗ ਨਾਲ ਕੰਟਰੋਲ ਕੀਤਾ ਹੋਇਆ, ਕਿਉਂਕਿ ਟਰੈਫਿਕ ਹੈ ਜ਼ਿਆਦਾ ਅਤੇ ਪਿੰਡ ਜਾਂ ਕਹਿ ਦਈਏ ਸ਼ਹਿਰ ਇਹ ਛੋਟਾ, ਭੀੜ ਹੈ। ਸੋ ਵਨ ਵੇ ਟਰੈਫਿਕ ਬਹੁਤ ਥਾਵਾਂ 'ਤੇ ਮਿਲਦੀ ਹੈ। ਦੂਜੀ ਗੱਲ ਹੋਰ ਇੱਥੇ ਦੇਖਣ ਵਾਲੀ ਆ ਵੀ ਕਿ ਇੱਥੇ ਕੁੜੀਆਂ ਪੁਲਿਸ ਦੇ ਵਿੱਚ ਬਹੁਤ ਹੈ। ਟਰੈਫਿਕ ਪੁਲਿਸ 'ਤੇ ਤੁਹਾਨੂੰ ਜ਼ਿਆਦਾਤਰ ਨਾਕਿਆਂ ਦੇ ਉੱਪਰ ਕੁੜੀਆਂ ਹੀ ਖੜ੍ਹੀਆਂ ਮਿਲਣਗੀਆਂ। ਜਦੋਂ ਇੱਕ ਦੋ ਥਾਵਾਂ 'ਤੇ ਅਸੀਂ ਪਿੱਛੇ ਰੁਕੇ ਸੀ, ਸਾਨੂੰ ਸਾਡੇ ਆਪਣਾ ਚੈੱਕ ਪੋਸਟ 'ਤੇ, ਉੱਥੇ ਵੀ ਕੁੜੀਆਂ ਹੀ ਬੈਠੀਆਂ ਸੀਗੀਆਂ। ਸੋ ਆਹ ਨਾਲ ਨਦੀ ਵਹਿ ਰਹੀ ਹੈ। ਸੋ ਉਸ ਬਾਈ ਨੇ ਦੱਸਿਆ ਸੀ ਵੀ ਇਹ ਨਦੀ ਜਿਹੜੀ ਹੈਗੀ ਹੈ ਸੁਰੂ ਨਦੀ ਹੈ, ਕਿਉਂਕਿ ਦੋ ਤਿੰਨ ਵਾਦੀਆਂ ਇੱਥੇ, ਆਰਿਅਨ ਵਾਦੀ, ਸੁਰੂ ਵਾਦੀ, ਜਾਂਸਕਰ ਵਾਦੀ, ਉਹ ਵਾਦੀਆਂ ਇੱਥੋਂ ਹੀ ਜਾਂਦੀਆਂ। ਅਤੇ ਬੱਦਲ ਉੱਪਰ ਸਾਡੇ ਉਵੇਂ ਹੀ ਹੈ, ਮੀਂਹ ਦਾ ਪ੍ਰਭਾਵ ਬਣਿਆ ਹੋਇਆ, ਹਵਾ ਤੇਜ਼ ਚੱਲ ਰਹੀ ਹੈ ਅਤੇ ਅਸੀਂ ਉਹਦੇ ਮਗਰ ਮਗਰ ਉਵੇਂ ਹੀ ਬਾਈ ਦੇ ਮਗਰ ਮਗਰ ਜਾ ਰਹੇ ਹਾਂ। ਸਾਰਾ ਸ਼ਹਿਰ ਸ਼ੂਰ ਟੱਪ ਗਿਆ, ਹੁਣ ਸਾਨੂੰ ਲੱਗਦਾ ਪਤਾ ਨਹੀਂ ਕਿੱਥੇ ਜਾ ਕੇ ਰੋਕੂਗਾ। ਪਰ ਉਹਨੇ ਕਿਹਾ ਸੀ ਵੀ ਲੇਹ ਰੋਡ 'ਤੇ ਹੀ ਹੈ ਮੇਰਾ ਜਿਹੜਾ ਹੋਮ ਸਟੇ ਹੈ। ਚਲੋ ਮਿਲਦੇ। ਹਾਂਜੀ, ਤਕਰੀਬਨ ਪੰਜ ਵਜੇ ਚੱਲ ਕੇ ਆਪਾਂ ਸਵੇਰੇ ਅਤੇ ਇੱਥੇ ਪਹੁੰਚ ਗਏ ਕਾਰਗਿਲ। ਸਫ਼ਰ ਸੋਹਣਾ ਸੀਗਾ। ਰਸਤੇ ਦੇ ਵਿੱਚ ਜਿਹੜੀਆਂ ਤੁਸੀਂ ਦੇਖੀਆਂ ਵੀ ਥਾਵਾਂ ਸੀਗੀਆਂ, ਉੱਚੇ ਨੀਵੇਂ ਪਹਾੜ, ਨਾਲ ਵਹਿੰਦੀ ਸੀ ਨਦੀ। ਕਿਹੜੀ ਨਦੀ ਸੀ ਉਹਨੇ? ਇੱਥੇ ਸਰੂਪ ਨਦੀ ਵਹਿੰਦੀ ਹੈ।
ਸਰੂਰ ਕਾਹਦੀ ਕਿਹੜੀ ਨਦੀ ਸੀ?
ਉੱਥੇ ਸੰਗੋ ਸੰਗੋ ਨਦੀ ਵਹਿੰਦੀ ਸੀਗੀ। ਸੰਗੋ ਤੇ ਸੁਰੂ ਇੱਥੇ ਇਕੱਠੀਆਂ ਹੋਈਆਂ ਨੇ ਕਾਰਲੋ ਤੋਂ ਕਾਰਗਿਲ ਤੋਂ ਪਰਲੇ ਪਾਸੇ। ਅੱਗੇ ਜਾ ਕੇ ਇਹ ਰਲ ਜਾਂਦੀਆਂ ਦਰਾਸ ਬਣ ਕੇ ਇੰਦਸ ਦੇ ਵਿੱਚ, ਸਿੰਧ ਨਦੀ ਦੇ ਵਿੱਚ। ਸੋ ਖਾਣਾ ਔਡਰ ਕੀਤਾ ਹੈ, ਠੀਕ ਹੈ ਜੀ, ਖਾਣਾ ਖਾਣ ਲੱਗੇ ਹਾਂ। ਰੂਮ ਸਾਨੂੰ ਸੋਹਣਾ ਮਿਲ ਗਿਆ, ਤੁਹਾਨੂੰ ਵਿਊ ਦਿਖਾਉਂਦੇ ਹਾਂ। ਆਹ ਵਿਊ ਹੈ ਸਾਡੇ ਰੂਮ ਦਾ। ਉਹ ਸਾਹਮਣੇ ਜਿਹੜਾ ਹੈਗਾ ਆਰਨ ਵੈਲੀ ਵਾਲਾ ਰਸਤਾ ਜਾਂਦਾ, ਉਹ ਉੱਪਰ ਪਹਾੜਾਂ ਦੇ ਵਿੱਚ ਦੀ। ਅਤੇ ਆਹ ਅਸੀਂ ਖਲਾਰਾ ਪਾਇਆ ਹੋਇਆ ਅੱਜ, ਇਹਨੂੰ ਖਲਾਰੇ ਨੂੰ ਸੈੱਟ ਕਰਾਂਗੇ ਖਲਾਰੇ ਨੂੰ ਥੋੜ੍ਹਾ ਜਿਹਾ, ਅਤੇ ਉਸ ਤੋਂ ਬਾਅਦ ਜਿਹੜੇ ਕੱਪੜੇ ਮਾੜੇ ਮੋਟੇ ਧੋਣ ਵਾਲੇ ਪਰਨੇ ਜਾਂ ਹੋਰ, ਉਹ ਧੋਵਾਂਗੇ ਅਤੇ ਆਰਾਮ ਕਰਾਂਗੇ ਅਤੇ ਸ਼ਾਮ ਨੂੰ ਆਪਾਂ ਚੱਲਾਂਗੇ ਮਾਰਕੀਟ।
ਮਾਰਕੀਟ।
ਕਾਰਗਿਲ ਦੀ ਗੱਲ ਕਰੀਏ ਤਾਂ ਕਾਰਗਿਲ ਲੇਹ ਨੂੰ ਯੂਟੀ ਤੋਂ ਤੋੜਨ ਤੋਂ ਬਾਅਦ ਜਦੋਂ ਇਹ ਇੱਕ ਰਾਜ ਬਣਾਇਆ ਲੱਦਾਖ, ਤਾਂ ਉਹਦੀ ਦੂਜੀ ਵੱਡੀ ਇੱਕ ਡਿਸਟ੍ਰਿਕਟ ਹੈ ਕਾਰਗਿਲ ਲੇਹ ਤੋਂ ਬਾਅਦ। ਸ਼੍ਰੀਨਗਰ ਤੋਂ ਦੋ ਸੌ ਚੌਦਾਂ ਕਿਲੋਮੀਟਰ ਪੂਰਬ ਵਾਲੇ ਪਾਸੇ ਅਤੇ ਲੇਹ ਤੋਂ ਦੋ ਸੌ ਚੌਂਤੀ ਕਿਲੋਮੀਟਰ ਪੱਛਮ ਵਾਲੇ ਪਾਸੇ। ਇਹ ਦੋ ਪੁਆਇੰਟ ਚੌਦਾਂ ਸਕੁਏਅਰ ਕਿਲੋਮੀਟਰ ਦੇ ਏਰੀਏ 'ਚ ਵਸਿਆ ਹੋਇਆ ਇੱਕ ਸ਼ਹਿਰ ਹੈ ਕਾਰਗਿਲ। ਕਾਰਗਿਲ ਦਾ ਇਤਿਹਾਸ ਬਹੁਤ ਪੁਰਾਣਾ ਹੈ ਅਤੇ ਜਨਰਲ ਜ਼ੋਰਾਵਰ ਸਿੰਘ ਨੇ ਵੀ ਜਦੋਂ ਤਿੱਬਤੀਆਂ ਨਾਲ, ਸਿੰਗੇ ਨਾਮਗਿਆਲ ਨਾਲ ਲੜਾਈ ਕੀਤੀ ਹੈ, ਤਾਂ ਇਸੇ ਕਾਰਗਿਲ ਨੂੰ ਹੀ ਆਪਦਾ ਜਿਹੜਾ ਹੈਗਾ ਉਹ ਚੜ੍ਹਾਈ ਕਰਕੇ ਜਿੱਤ ਪ੍ਰਾਪਤ ਕੀਤੀ ਸੀ। ਕਾਰਗਿਲ ਦੇ ਜਿਹੜੇ ਬਾਜ਼ਾਰ ਆ ਉਹ ਭੀੜੇ ਹੈ ਅਤੇ ਪੁਰਾਣੇ ਉਵੇਂ ਹੀ ਬਣੇ ਹੋਏ ਹੈ। ਤਾਂ ਵਨ ਵੇ ਟਰੈਫਿਕ ਦੇ ਨਾਲ ਹੀ ਸਾਰੀ ਟਰੈਫਿਕ ਨੂੰ ਕੰਟਰੋਲ ਕੀਤਾ ਜਾਂਦਾ। ਜਿਵੇਂ ਗੱਲ ਕੀਤੀ ਸੀ ਵੀ ਕੁੜੀਆਂ ਇਸ ਟਰੈਫਿਕ ਪੁਲਿਸ ਦੇ ਵਿੱਚ ਪੁਲਿਸ ਦੇ ਵਿੱਚ ਜ਼ਿਆਦਾ ਨੇ। ਦੇਖਣ ਵਾਲਾ ਸ਼ਹਿਰ ਆ, ਸੋਹਣਾ ਸ਼ਹਿਰ ਆ ਮਤਲਬ।